ਤੇ ਤੁਹਾਡੇ ਨਾਲ ਲਾਈਵ ਹੋ ਕੇ ਸਾਂਝਾ ਕਰਨਾ ਚਾਹ ਰਿਹਾ ਕਿ ਇਹ ਜਿਹੜਾ ਮੁੱਦਾ ਇਸ ਟਾਈਮ ਤੇ ਪੂਰੇ ਖਰੜ ਦੇ ਵਿੱਚ ਗੰਦੇ ਪਾਣੀ ਨੂੰ ਲੈ ਕੇ ਲੋਕਾਂ ਦੇ ਸਾਹਮਣੇ ਆ ਰਿਹਾ ਹੈ। ਸਰਕਾਰ ਵੱਲੋਂ ਆਫੀਸ਼ੀਅਲ ਤੌਰ ਤੇ ਪਾਣੀ ਦੇ ਸੈਂਪਲ ਲਏ ਜਾ ਰਹੇ ਨੇ ਔਰ ਉਹਨਾਂ ਸੈਂਪਲਾਂ ਦੇ ਵਿੱਚੋਂ ਸਾਡੇ 70 ਤੋਂ 80% ਜਿਹੜੇ ਸੈਂਪਲ ਨੇ, ਉਹ ਫੇਲ ਹੋ ਚੁੱਕੇ ਨੇ। ਅੱਜ ਮੈਂ ਤੁਹਾਨੂੰ ਆਪਣੀ ਪਰਸਨਲ ਗੱਲ ਸ਼ੇਅਰ ਕਰਨ ਜਾ ਚੁੱਕਿਆ ਕਿ ਅੱਜ ਮੈਂ ਜਦੋਂ ਆਫਿਸ ਦੇ ਵਿੱਚੋਂ ਮੈਂ ਘਰ ਆਇਆ ਤੇ ਮੈਂ ਦੇਖਿਆ ਕਿ ਜਿਹੜਾ ਵਾਟਰ ਸਪਲਾਈ ਦਾ ਪਾਣੀ ਹੈ, ਉਹਦੇ ਵਿੱਚ ਗਟਰ ਦਾ ਪਾਣੀ ਮਿਕਸ ਹੋ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸਾਡੇ ਸੁਸਾਇਟੀ ਦੇ ਸੋਸ਼ਲ ਮੀਡੀਆ ਗਰੁੱਪ ਦੇ ਵਿੱਚ ਲੋਕਾਂ ਦੇ ਵੱਲੋਂ ਲਗਾਤਾਰ ਵੀਡੀਓ ਜਾਰੀ ਕੀਤੀਆਂ ਜਾ ਰਹੀਆਂ ਕਿ ਜਿਹਦੇ ਵਿੱਚ ਉਹ ਲੋਕ ਪ੍ਰਸ਼ਾਸਨ ਦੇ ਅੱਗੇ ਫਰਿਆਦ ਲਾਉਂਦੇ ਦਿਖਾਈ ਦਿੱਤੇ ਨੇ ਕਿ ਪਾਣੀ ਦੀ ਜਿਹੜੀ ਗੁਣਵੱਤਾ ਹੈ ਜਾਂ ਪਾਣੀ ਦੀ ਜਿਹੜੀ ਕੁਆਲਿਟੀ ਹੈ, ਉਹ ਬਿਲਕੁਲ ਹੀ ਖਰਾਬ ਹੈ ਔਰ ਉਹ ਪਾਣੀ ਇਸ ਤਰ੍ਹਾਂ ਦਾ ਹੈ ਕਿ ਤੁਸੀਂ ਉਸ ਪਾਣੀ ਨੂੰ ਸੁੰਘ ਤੱਕ ਨਹੀਂ ਸਕਦੇ, ਪੀਣਾ ਤਾਂ ਅਲੱਗ ਦੀ ਗੱਲ ਹੈ। ਉਸ ਤੋਂ ਬਾਅਦ ਅੱਜ ਜਦੋਂ ਮੈਂ ਇਸ ਨੂੰ ਅੱਖੀਂ ਦੇਖਿਆ ਕਿ ਇਹ ਮੇਰੇ ਘਰ ਦਾ ਦ੍ਰਿਸ਼ ਸੀ ਕਿ ਜਦੋਂ ਵਾਟਰ ਸਪਲਾਈ ਦਾ ਪਾਣੀ ਆ ਰਿਹਾ ਸੀ ਤੇ ਉਹਦੇ ਵਿੱਚੋਂ ਗਟਰ ਦੀ ਗੰਦੀ ਬਦਬੂ ਜਿਹੜੀ ਹੈ, ਉਹਦੀ ਬਹੁਤ ਹੀ ਜ਼ਿਆਦਾ ਸਮੈਲ ਆ ਰਹੀ ਹੈ। ਤੁਸੀਂ ਇਹ ਦੇਖੋ ਕਿ ਅਗਰ ਉਹ ਪਾਣੀ ਨਾਲ ਕੋਈ ਨਹਾਉਂਦਾ, ਬਰੱਸ਼ ਕਰਦਾ ਹੈ, ਬਟ ਉਹੀ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ। ਲੋਕੀ ਉਸ ਪਾਣੀ ਨੂੰ ਯੂਜ਼ ਕਰ ਰਹੇ ਨੇ, ਲੋਕੀ ਉਸ ਪਾਣੀ ਦੇ ਨਾਲ ਰੋਟੀ ਬਣਾਉਣਗੇ, ਲੋਕੀ ਉਸ ਪਾਣੀ ਦੇ ਨਾਲ ਖਾਣ ਪੀਣ ਦੀਆਂ ਵਸਤੂਆਂ ਬਣਾਉਣਗੇ, ਉਹ ਪਾਣੀ ਹੀ ਸਾਡੇ ਅੰਦਰ ਜਾਏਗਾ। ਤੇ ਅਗਰ ਤੁਸੀਂ ਦੇਖੋ ਕਿ ਉਹ ਪਾਣੀ ਦੇ ਨਾਲ ਅਗਰ ਲੋਕਾਂ ਦੇ ਅੰਦਰ ਜਾਏਗਾ ਤੇ ਕਿਸ ਲੈਵਲ ਤੱਕ ਲੋਕੀ ਬਿਮਾਰ ਹੋ ਸਕਦੇ ਨੇ। ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ ਕਿ ਜਲਦੀ ਤੋਂ ਜਲਦੀ ਇਸ ਮੁਸ਼ਕਲ ਦਾ ਕੋਈ ਹੱਲ ਕੱਢਿਆ ਜਾਏ, ਕਿਉਂਕਿ ਮੈਂ ਪਰਸਨਲੀ ਤੌਰ ਤੇ ਸਾਡੇ ਸਿਵਲ ਸਰਜਨ ਮੈਡਮ ਨੇ, ਉਹਨਾਂ ਨੂੰ ਅੱਜ ਮਾਰਨਿੰਗ ਦੇ ਵਿੱਚ ਮੈਂ ਉਸ ਪਾਣੀ ਦੀਆਂ ਫੋਟੋਆਂ ਪਿਕ ਕਰਕੇ ਵੀ ਭੇਜੀਆਂ ਸੀ ਅਤੇ ਉਹਨਾਂ ਤੋਂ ਫਰਿਆਦ ਲਗਾਈ ਸੀ ਕਿ ਕੁਝ ਇਸ ਦਾ ਹੱਲ ਕੀਤਾ ਜਾਵੇ। ਕੱਲ੍ਹ ਹੀ ਮੈਂ ਖੁਦ ਉਹੀ ਵੀਡੀਓ ਜਿਹੜੀਆਂ ਸੀ ਜਾਂ ਉਹ ਫੋਟੋਆਂ ਸੀ, ਉਹ ਮੈਂ ਇੱਥੇ ਜਿਹੜੇ ਸਾਡੇ ਖਰੜ ਹਸਪੀਟਲ ਦੇ ਆਪਣਾ ਡਾਕਟਰ ਭੱਲਾ ਸਾਹਿਬ ਨੇ, ਉਹਨਾਂ ਨੂੰ ਵੀ ਭੇਜ ਚੁੱਕਿਆ ਸੀ, ਬਟ ਦੋਨਾਂ ਵੱਲੋਂ ਅਜੇ ਕੋਈ ਰਿਐਕਸ਼ਨ ਨਹੀਂ ਆਇਆ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਕਿੰਨਾ ਕੁ ਗੰਭੀਰ ਹੈ। ਅਗਰ ਇਸ ਤਰ੍ਹਾਂ ਨਾਲ ਕਿਸੇ ਦੀ ਜਾਨ ਮਾਲ ਨੂੰ ਜਾਂ ਕਿਸੇ ਦੇ ਬੱਚਿਆਂ ਨੂੰ ਕੋਈ ਖਤਰਾ ਹੁੰਦਾ ਹੈ, ਤਾਂ ਇਸ ਵਾਸਤੇ ਟੋਟਲੀ ਤੌਰ ਤੇ ਜਿਹੜਾ ਪ੍ਰਸ਼ਾਸਨ ਹੈ, ਉਹ ਜ਼ਿੰਮੇਵਾਰ ਹੋਏਗਾ, ਕਿਉਂਕਿ ਅਗਰ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਨਹੀਂ ਵਿਸ਼ਵਾਸ, ਤਾਂ ਮੈਂ ਅੱਜ ਜਿਹੜਾ ਪਾਣੀ ਆ ਰਿਹਾ ਹੈ ਲਾਈਵ ਇਸ ਟਾਈਮ ਤੇ, ਉਸ ਪਾਣੀ ਦਾ ਸੈਂਪਲ ਆਪਣੇ ਦੇ ਕੋਲ ਰੱਖਣਾ ਹੈ। ਜ਼ਰੂਰਤ ਪੈਣ ਤੇ ਉਹ ਪਾਣੀ ਦੀਆਂ ਬੋਤਲਾਂ ਭਰ ਕੇ ਮੈਂ ਪ੍ਰਸ਼ਾਸਨ ਅਧਿਕਾਰੀਆਂ ਤੱਕ ਵੀ ਪਹੁੰਚਾਵਾਂਗਾ। ਅਗਰ ਜੋ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੇਰੀ ਇਸ ਵੀਡੀਓ ਨੂੰ ਦੇਖਦਾ ਹੋਵੇ ਤਾਂ ਉਹਨੂੰ ਜਲਦੀ ਤੋਂ ਜਲਦੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਦੇ ਉੱਤੇ ਨਿਜਾਤ ਪਾਈ ਜਾਏ, ਕਿਉਂਕਿ ਖਰੜ ਦੇ ਵਿੱਚ ਦਰਪਨ ਸਿਟੀ ਸੁਸਾਇਟੀ ਜਿਹੜੀ ਹੈ, ਉਹ ਆਲਰੇਡੀ ਡੰਪਿੰਗ ਦੇ ਨਾਲ ਪੀੜਤ ਹੈ। ਲਗਾਤਾਰ ਡੰਪਿੰਗ ਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ ਹੈ। ਬਟ ਅੱਜ ਜਦੋਂ ਤੁਸੀਂ ਦੇਖ ਰਹੇ ਹੋ ਕਿ ਪੀਣ ਵਾਲੇ ਪਾਣੀ ਦੇ ਵਿੱਚ ਵੀ ਅਗਰ ਇੰਨੀ ਗੰਦੀ ਮਾਤਰਾ ਦਾ ਕੋਈ ਜ਼ਹਿਰੀਲਾ ਪਦਾਰਥ ਜਾਂ ਗੰਦਾ ਪਦਾਰਥ ਮਿਲਿਆ ਹੋਇਆ, ਤੇ ਉਹਦੇ ਨਾਲ ਲੋਕਾਂ ਤੇ ਕੀ ਬੀਤ ਸਕਦੀ ਹੈ। ਧੰਨਵਾਦ।